ਇਹ ਚ ਪੰਜਾਬ ਦੇ ਪ੍ਰਤੀ ਦਰਦ ਹੀ ਹਰੇਕ ਇਹ ਚਾਹੁੰਦਾ ਵਾ ਵੀ ਇਹ ਜਿਹੜਾ ਔਖਾ ਸਮਾਂ ਸਾਡੇ ਲੋਕਾਂ ਤੇ ਆਇਆ ਇਹਨੂੰ ਆਪਾਂ ਰਲ ਮਿਲ ਕੇ ਤੇ ਕੋਈ ਇਹੋ ਜਿਹਾ ਢਾਂਚਾ ਤਿਆਰ ਕਰ ਲਈਏ ਵੀ ਆਪਾਂ ਰਲ ਕੇ ਕੰਮ ਕਰ ਲਈਏ ਕਿਉਂਕਿ ਕੰਮ ਹੋ ਰਿਹਾ ਵਾ ਇਹਦੇ ਚ ਕੋਈ ਦੋਰਾਵਾਨੀ ਆ। ਬਸ ਕਈ ਥਾਵਾਂ ਦੇ ਉੱਤੇ ਇਹ ਆ ਵੀ ਇੱਕ ਦੂਜੇ ਨਾਲ ਸਾਂਝ ਨਾ ਹੋਣ ਕਰਕੇ ਉਹ ਆਪਸੀ ਤਾਲਮੇਲ ਦੀਆਂ ਨਹੀਂ ਬਣ ਰਿਹਾ। ਉਹ ਆਪਸੀ ਤਾਲਮੇਲ ਬਣੇ ਉਹਦੇ ਲਈ ਜਿਹੜੇ ਆ ਉਹ ਬੜੇ ਸੁਝਾਅ ਆਏ ਆ। ਉਹਦੇ ਲਈ ਅਸੀਂ ਕੀਤਾ ਵੀ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰਦੀਆਂ ਉਹਦੇ ਲਈ ਇੱਕ ਸੋਮਵਾਰ ਤੱਕ ਵੈਬਸਾਈਟ ਜਿਹਦਾ ਕੰਟਰੋਲ ਅਕਾਲ ਤੱਕ ਸਾਡੇ ਕੋਲ ਹੋਊਗਾ ਔਰ ਜਿਹਦੇ ਵਿੱਚ ਸਾਰੀਆਂ ਸਾਡੀਆਂ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ ਸਰਕਾਰੀ ਖਾਲਸਾ .org .com .org .org ਉਹਦੇ ਵਿੱਚ ਉਹ ਆਪਣਾ ਆਪਣੇ ਆਪ ਨੂੰ ਰਜਿਸਟਰਡ ਜਿਹੜਾ ਉਹ ਕਰਦਣਗੀਆਂ ਇੱਕ ਪੋਰਟਲ ਜਿਹੜਾ ਅਸੀਂ ਉਹ ਮੰਗਲਵਾਰ ਤੱਕ ਬਣਾ ਦਾਂਗੇ। ਉਹਦੇ ਵਿੱਚ ਕੀ ਆ ਕਿਹੜੇ ਪਿੰਡ ਦੇ ਵਿੱਚ ਕੀ ਲੋੜ ਆ ਸਿੱਧਾ ਹੀ ਬੰਦਾ ਉੱਥੇ ਜਾ ਕੇ ਆਪਣਾ ਪੂਰਾ ਡਾਟਾ ਦੇ ਸਕਦਾ ਵਾ, ਮੋਬਾਈਲ ਨੰਬਰ ਦੇ ਸਕਦਾ। ਅੱਗੇ ਉਸ ਪਿੰਡ ਦੇ ਵਿੱਚ ਜਿਹੜੀ ਸੰਸਥਾ ਨੇ ਜਾਣਾ ਉਹ ਆਪਣੀ ਜਾਣਕਾਰੀ ਦਊਗੀ। ਕਿਹੜੀ ਸੰਸਥਾ ਕਿਹੜੇ ਪਿੰਡ ਤੇ ਕਿਹੜੀ ਸੇਵਾ ਕਰ ਰਹੀ ਆ। ਕਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਿਆ ਆ। ਉਹ ਉੱਥੇ ਸਿੱਖਿਆ ਦੇ ਕੰਮ ਕਰ ਰਹੀ ਆ, ਉਹ ਜ਼ਮੀਨਾਂ ਪੱਧਰੀਆਂ ਕਰਨ ਦੇ ਕੰਮ ਕਰ ਰਹੀ ਆ ਜਾਂ ਉਹ ਲੰਗਰ ਦੇ ਪ੍ਰਬੰਧ ਕਰ ਰਹੀ ਆ। ਉਹ ਸਾਰਾ ਕੁਝ ਉਹਦੇ ਉੱਤੇ ਚਾੜਿਆ ਜਾਊਗਾ ਹਰ ਬੰਦਾ ਉਹਦੀ ਵਰਤੋਂ ਕਰ ਸਕਦਾ ਉਹਦੇ ਨਾਲ ਕੀ ਆ ਭਈ ਇੱਕ ਤੇ ਜਿਹੜਾ ਜ਼ਰੂਰਤਮੰਦ ਆ ਉਹਨੂੰ ਉਹ ਆਪਣੇ ਆਪ ਨੂੰ ਸਿੱਧਾ ਕਹਿ ਸਕਦਾ ਦੂਜਾ ਜਿਨ੍ਹਾਂ ਨੇ ਮਦਦ ਕਰਨੀ ਆ ਤੀਜਾ ਉਹਦਾ ਇੱਕ ਡਾਟਾ ਰਹੂਗਾ ਵੀ ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੀ ਕੰਮ ਕਰਦੀ ਪਈ ਆ ਫਿਰ ਆਪਾਂ ਇਹ ਵੀ ਕੀਤਾ ਵੀ ਜਿਹੜੀਆਂ ਸੰਸਥਾਵਾਂ ਇਕੱਠੀਆਂ ਆ ਕੇ ਕੰਮ ਕਰਨਾ ਚਾਹੁੰਦੀਆਂ ਉਹ ਆਪਣੀ ਜਾਣਕਾਰੀ ਅੱਜ ਕਈਆਂ ਨੇ ਕਿਹਾ ਵੀ ਆ ਵੀ ਅਸੀਂ ਆਪਣੀ ਪਛਾਣ ਛੱਡ ਕੇ ਆ ਵੱਡੇ ਝੰਡੇ ਦੇ ਥੱਲੇ ਕੰਮ ਕਰਾਂਗੇ ਔਰ ਬੜੀ ਖੁਸ਼ੀ ਵਾਲੀ ਗੱਲ ਆ ਸਾਰੀਆਂ ਇਹ ਸੰਸਥਾਵਾਂ ਨੇ ਕਿਹਾ ਵੀ ਅਸੀਂ ਅਕਾਲ ਤਖ਼ਤ ਸਾਹਿਬ ਦੇ ਝੰਡੇ ਹੇਠਾਂ ਆ ਅਸੀਂ ਅਕਾਲ ਤਖ਼ਤ ਸਾਹਿਬ ਨੂੰ ਜਵਾਬਦੇ ਹਾਂ ਤੇ ਜੋ ਵੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੋਊਗਾ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਕਿਉਂਕਿ ਕੰਮ ਜਿਹੜੇ ਆ ਛੋਟੇ ਨਹੀਂ ਆ ਕੰਮ ਵੱਡੇ ਆ ਰਲ ਮਿਲ ਕੇ ਹੋਣੇ ਆ ਹਰ ਸੰਸਥਾ ਆਪਣੇ ਦੋ ਦੋ ਵਲੰਟੀਅਰ ਸੇਵਾਦਾਰ ਜਿਹੜੀ ਆ ਉਹ ਅੱਜ ਇੱਥੇ ਕਿਹਾ ਵਾ ਤੇ ਉਹਨਾਂ ਨੇ ਅੱਗੇੋਂ ਪ੍ਰਵਾਨਗੀ ਵੀ ਦਿੱਤੀ ਉਹ ਦਊਗੀ ਇਹਨਾਂ ਕੰਮਾਂ ਦੇ ਲਈ ਜਿਹੜਾ ਪੋਰਟਲ ਚਲਾਉਣਾ ਆ ਆਪਾਂ ਵੈਬਸਾਈਟ ਜਾਂ ਜਿਹੜਾ ਖੇਤਰ ਦੇ ਵਿੱਚ ਕੰਮ ਕਰਨਾ ਹੈਗਾ ਇਹਦੇ ਤੋਂ ਇਲਾਵਾ ਮੰਗਲਵਾਰ ਤੱਕ ਇੱਕ ਕੰਟਰੋਲ ਰੂਮ ਜਿਹੜਾ ਉਹ ਬਣਾ ਦਿੱਤਾ ਜਾਊਗਾ ਉੱਥੇ ਸ਼ਾਇਦ ਮੈਂ ਭੁੱਲ ਗਿਆ ਕਹਿਣਾ ਜਿੱਥੋਂ ਹਰ ਇਲਾਕੇ ਦੀ ਜਿਹੜੀ ਆਪਣੇ ਕੋਲ ਇੱਕ ਖਬਰ ਆ ਉੱਥੇ ਕੌਣ ਆ ਕੀ ਕੰਮ ਕਰ ਰਿਹਾ ਤਾਂ ਕਿ ਸੰਸਥਾਵਾਂ ਦਾ ਆਪਸੀ ਤਾਲਮੇਲ ਬਣਿਆ ਰਵੇ